ਉਹ ਕੰਨ ਨਹੀਂ ਲੱਗਿਆ, ਹੋਰ ਕਿੱਥੇ ਲੱਗਿਆ?
ਭਾਈ ਜਦੋਂ ਮੈਂ ਕਿਹਾ ਲਿਆ, ਉਹਨੂੰ ਚੁੱਪ ਹੀ ਕਰ।
ਹੈਲੋ।
ਮੈਨੂੰ ਕਰਨ ਉਹ ਮੰਦਰ ਪਤਾ ਕਿਉਂ। ਮੌਸਮ ਅੱਜ ਸੁਹਾਣਾ ਗਾ, ਬਾਹਰ ਬਾਰਿਸ਼ ਪੈ ਰਹੀ ਆ ਤੇ ਸਮਾਂ 12 ਵੱਜ ਗਏ ਤੇ ਬਠਿੰਡੇ ਤੋਂ ਆਪਾਂ ਬੱਸ ਫੜੀ ਆ ਤਲਵੰਡੀ ਸਾਬੋ ਵੱਲ ਨੂੰ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਠਿੰਡਿਓਂ ਬੱਸ ਚੜ੍ਹੇ ਸੀਗੇ ਤਲਵੰਡੀ ਸਾਬੋ ਤੱਕ ਤੇ ਬੱਸ ਵਿੱਚ ਬਹੁਤ ਹੀ ਭੀੜ ਭੜੱਕਾ ਸੀ ਤੇ ਇੱਕ ਮਾਤਾ ਬਜ਼ੁਰਗ ਖੜ੍ਹੀ ਸੀਗੀ ਤੇ ਆਪਾਂ ਉਹਨੂੰ ਆਪਣੀ ਸੀਟ ਦੇ ਦਿੱਤੀ ਤੇ ਹੁਣ ਆਪਾਂ ਤਲਵੰਡੀ ਸਾਬੋ ਦੇ ਬੱਸ ਸਟੈਂਡ 'ਚ ਆ ਗਏ। ਇੱਥੋਂ ਸਰਦੂਲਗੜ੍ਹ ਵਾਲੀ ਬੱਸ ਫੜਾਂਗੇ ਤੇ ਸਰਦੂਲਗੜ੍ਹ ਵਾਲੀ ਬੱਸ ਆਪਾਂ ਨੂੰ ਉਤਾਰੂਗੀ ਤਲਵੰਡੀ, ਗੁਰੂ ਕਾਸ਼ੀ ਯੂਨੀਵਰਸਿਟੀ। ਆਪਾਂ ਹੁਣ ਚੱਲਦੇ ਹਾਂ, ਉਹ ਪਿੱਛੇ ਆਪਣੇ ਬੱਸ ਸਟੈਂਡ ਆ। ਗੁਰੂ ਤੇਗ ਬਹਾਦਰ ਮਾਰਕੀਟ ਤਲਵੰਡੀ ਸਾਬੋ। ਤੇ ਇੱਥੇ ਆਪਣੀ ਸ਼ਰਟ ਦਾ ਬਟਨ ਟੁੱਟ ਗਿਆ ਸੀ ਤੇ ਟੇਲਰ ਕੋਲ ਆਏ ਸੀਗੇ ਬਟਨ ਲਵਾਉਣ ਤੇ ਆਪਾਂ ਹੁਣ ਚੜ੍ਹਦੇ ਹਾਂ ਇੱਥੋਂ ਬੱਸ। ਆਪਾਂ ਬੱਸ 'ਚ ਆ ਕੇ ਬੈਠ ਗਏ ਤੇ ਕੁਝ ਕੁ ਸਮੇਂ ਨੂੰ ਬੱਸ ਤੁਰਨ ਵਾਲੀ ਹੈਗੀ, ਸਵਾਰੀਆਂ ਹਜੇ ਚੜ੍ਹੀ ਜਾਂਦੀਆਂ। ਬੱਸ ਦੇ ਭੀੜ ਭੜੱਕੇ ਤੋਂ ਬਾਹਰ ਨਿਕਲੇ ਤੇ ਗੁਰੂ ਕਾਸ਼ੀ ਦੇ ਗੇਟ ਮੂਹਰੇ ਆ ਗਏ। ਹੁਣ ਆਪਾਂ ਚੱਲਾਂਗੇ ਅੰਦਰ। ਅੱਜ ਮੌਸਮ ਵੀ ਬਹੁਤ ਵਧੀਆ ਤੇ ਆਪਾਂ ਯੂਨੀਵਰਸਿਟੀ ਵਿੱਚ ਐਂਟਰੀ ਕਰ ਲਈ। ਆਪਣਾ ਉੱਥੇ ਗਾਰਡ ਖੜ੍ਹੇ ਆ, ਉਹਨਾਂ ਨੂੰ I card ਦਿਖਾਉਣਾ ਪੈਂਦਾ ਤੇ ਜਿਨ੍ਹਾਂ ਕੋਲ I card ਨਹੀਂ ਹੁੰਦਾ ਜਾਂ ਐਡਮਿਸ਼ਨ ਬਾਰੇ ਜਾਣਕਾਰੀ ਲੈਣੀ ਆ ਤਾਂ ਉੱਥੇ ਮੂਹਰੇ ਐਂਟਰੀ ਕਰਾਉਣੀ ਪੈਂਦੀ ਆ, ਜਿੱਥੇ ਉਹ ਗੇਟ ਕੋਲ ਸਾਹਮਣੇ ਐਂਟਰੀ ਕਰਾ ਕੇ ਬੰਦਾ ਅੰਦਰ ਆ ਸਕਦਾ ਗਾ। ਯੂਨੀਵਰਸਿਟੀ ਵਿੱਚ ਆਪਾਂ ਸਰਾਂ ਬਾਈ ਮਿਲਿਆ ਸੀਗਾ, ਲੱਭੀ ਦਾ ਯਾਰ ਦੋਸਤ ਹੈਗਾ। ਹਾਂ, ਚੱਲ ਗਏ? ਚਲੋ ਬਈ ਯਾਰ, ਉੱਧਰ ਜਾਂਦੇ ਹੈਗੇ। ਆ ਮੁੰਡੇ ਆਪਣੇ ਵੀ ਯਾਰ ਦੋਸਤ ਹੈਗੇ ਯੂਨੀਵਰਸਿਟੀ ਵਾਲੇ ਤੇ ਫੋਟੋ ਕਲਿੱਕ ਕਰੀ ਜਾਂਦੇ ਹੈਗੇ। ਫੋਟੋ ਕਲਿੱਕ ਕਰੀ ਜਾਂਦੇ ਯੂਨੀਵਰਸਿਟੀ। ਚਲੋ ਯਾਰ, ਬਣਾ ਲਓ ਵੀਡੀਓ। ਫੋਟੋ ਦਿਖਾਈ ਗਿਆ ਜੀ। ਬਣਾ ਲਓ ਯਾਰ।
ਦੁਬਾਰੇ ਖੜੋ, ਦੁਬਾਰੇ ਖੜੋ ਸਾਰੇ ਜਣੇ। ਮੱਗਰ ਕਿੱਧਰ ਗਿਆ?
ਦੁਬਾਰੇ ਫੋਟੋ ਕਰਨੀ ਆ, ਵਧੀਆ ਨਹੀਂ ਆਈ। ਯੂਨੀਵਰਸਿਟੀ ਦੀ ਕੰਟੀਨ ਵਿੱਚ ਆਏ ਸੀਗੇ ਤੇ ਕੁਛ ਮੰਗਵਾਉਣੇ ਆ ਖਾਣ ਵਾਸਤੇ। ਇੱਥੇ ਭੀੜ ਥੋੜੀ ਜਿਹੀ ਵਾਹਵਾ ਹੁੰਦੀ ਹੈਗੀ ਕਿਉਂਕਿ ਮੇਨ ਕੰਟੀਨ ਹੈ ਯੂਨੀਵਰਸਿਟੀ ਦੀ। University college of nursing ਆ, ਸਾਹਮਣੇ ਵਾਲੀ ਬਿਲਡਿੰਗ ਵਿੱਚ ਨਰਸਿੰਗ ਕਰਦੇ ਆ ਜਿਹੜੇ ਸਟੂਡੈਂਟ, ਉਹ ਹੁੰਦੇ ਹੈਗੇ ਇੱਥੇ। ਖਿੱਚ ਲਓ, ਖਿੱਚ ਲਓ, ਵੀਡੀਓ ਬਣਾ ਲਓ। ਆ ਮੁੰਡੇ ਆਪਣੇ ਸਾਰੇ ਯੂਨੀਵਰਸਿਟੀ ਵਾਲੇ ਯਾਰ ਹੈਗੇ ਹੈਂ। ਆ ਕਾਲਜ ਦੀ ਕੰਟੀਨ ਤੇ ਮੂਹਰੇ ਬੈਠੇ ਸੀਗੇ ਤੇ ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਮੌਸਮ ਵੀ ਬਹੁਤ ਵਧੀਆ, ਆਨੰਦ ਮਾਣ ਰਹੇ ਆ। ਤੇ ਉਧਰ ਆਪਣੇ ਯਾਰ ਦੋਸਤ ਖੜੇ ਆ ਜਿਹੜੇ ਗੱਲਬਾਤ ਕਰੀ ਜਾਂਦੇ ਆ, ਕੋਈ ਹੋਊਗੀ ਆਪਸ ਵਿੱਚ ਇਹਨਾਂ ਦੀ। ਅੱਜ ਦਾ ਦਿਨ ਯੂਨੀਵਰਸਿਟੀ ਦਾ ਬਹੁਤ ਸੋਹਣਾ ਲੱਗ ਰਿਹਾ ਹੈ। ਆਪਾਂ ਜਾ ਰਹੇ ਹਾਂਗੇ ਹੁਣ ਯੂਨੀਵਰਸਿਟੀ 'ਚ। ਥੋੜੀ ਥੋੜੀ ਹੋ ਰਹੀ ਹੈਗੀ ਬਾਰਿਸ਼ ਤੇ ਬਹੁਤ ਆ ਰਿਹਾ ਮਜ਼ਾ, ਰੌਣਕ ਵੀ ਲੱਗੀ ਪਈ ਹੈਗੀ।
ਇੱਧਰ ਓਏ।
ਪਹਾੜਾਂ ਵਾਲਾ ਕੰਮ ਹੋਇਆ ਪਿਆ ਹੈਗਾ। ਯੂਨੀਵਰਸਿਟੀ ਦੇ ਗੇਟ ਤੋਂ ਆਏ ਸੀਗੇ ਬਾਹਰ ਤੇ ਬਾਹਰ ਆਪਾਂ ਕੁਝ ਖਾਣ ਜਾਂਦੇ ਆਂਗੇ, ਉੱਥੇ ਬੈਠਾਂਗੇ ਬੇਕਰੀ 'ਚ। ਆਪਾਂ ਬਰਗਰ ਖਾ ਲਿਆ, ਨਿਊਡਲ ਖਾ ਲਏ ਤੇ ਆਹ ਰੋਲ ਆਪਣੇ ਕੋਲ ਕਰਾ ਲਾ ਇੱਕ ਹੋਰ।
ਬਾਈ, ਇੱਕ ਹੋਰ ਲਿਆ ਦੇ।
ਆਹ ਰੋਲ ਹੋਰ ਕਰਾ ਲਿਆ ਆਪਾਂ, ਇਹ ਖਾ ਕੇ ਫਿਰ ਚੱਲਾਂਗੇ ਯੂਨੀਵਰਸਿਟੀ 'ਚ।
ਇੱਕ ਹੋਰ ਲਿਆ ਦੇ। ਇੱਕ ਇੱਕ ਹੀ ਵੱਢਣੀ ਆ।
ਆਹ ਦੇਖੋ, ਇੱਥੇ ਬੈਠ ਕੇ ਖਾਧਾ ਪੀਤਾ ਤੇ 580 ਰੁਪਈਆਂ ਦਾ ਬਿੱਲ ਬਣਿਆ। ਲੱਭੀ ਵਰਗੇ ਬੈਠੇ ਹੈਗੇ ਤੇ ਆਪਾਂ ਖਾ ਪੀ ਕੇ ਚੱਲਦੇ ਆਂ ਬਾਹਰ। ਆਪਾਂ ਸੱਤ ਵਿਦ ਕੈਫੇ ਚੋਂ ਖਾ ਕੇ ਨਿਕਲੇ ਸੀਗੇ ਤੇ ਕੋਲਡ ਕਾਫੀ ਲੈਤੀ ਤੇ ਭੁੱਖ ਲੱਗੀ ਸੀਗੀ ਤੇ ਹੁਣ ਆਪਾਂ ਚੱਲਦੇ ਹਾਂ ਯੂਨੀਵਰਸਿਟੀ ਵੱਲ, ਦੇਖਦੇ ਹਾਂ ਕੀ ਮਾਹੌਲ ਆ।
ਓਏ, ਇੱਥੇ ਖੜ ਜਾਂਦੇ ਆ ਓਏ, ਅੱਧੇ ਮਗਰ ਖੜ ਜਾਂਦੇ ਆ, ਅੱਗੇ ਅੱਧੇ ਅੱਗੇ।
ਹੁਣ ਚੱਲੇ ਆਂਗੇ ਆਪਾਂ ਬਲੌਗਾਂ ਵੱਲ। ਸਮਾਂ 4:26 ਮਿੰਟ ਹੋ ਗਏ ਤੇ ਆਪਾਂ ਯੂਨੀਵਰਸਿਟੀ ਵਿੱਚ ਬੈਠੇ ਆਂ। 20 ਕੁ ਮਿੰਟਾਂ ਨੂੰ ਆਪਾਂ ਘਰ ਵੱਲ ਨੂੰ ਤੁਰਦੇ ਆਂਗੇ।
ਆ ਸਟੂਡੈਂਟ ਬੈਠੇ ਆ ਸਾਰੇ। ਯੂਨੀਵਰਸਿਟੀ ਚੋਂ ਬਾਹਰ ਆ ਗਏ, ਟਾਈਮ 5 ਵੱਜ ਚੁੱਕਿਆ ਤੇ ਆਪਾਂ
ਹਾਏ ਗਾਇਸ, ਆਪਾਂ ਗੁਰੂ ਕਾਸ਼ੀ ਯੂਨੀਵਰਸਿਟੀ ਤੋਂ ਆਏ ਹਾਂ, ਹੁਣ ਵਾਪਸ ਪਿੰਡ ਨੂੰ ਚੱਲੇ ਆ ਕਰਕੇ ਸਟੱਡੀ ਪੂਰੀ। ਹੁਣ ਐਸ਼ ਲੁੱਟ ਕੇ ਗੇੜੇ ਗੂੜੇ ਦੇ ਕੇ ਚੱਲੇ। Okay, bye.
ਆਪਾਂ ਯੂਨੀਵਰਸਿਟੀ ਤੋਂ ਤਲਵੰਡੀ ਸਾਬੋ ਬੱਸ ਸਟੈਂਡ 'ਚ ਆ ਗਏ। ਆ ਖੜੀ ਆਪਣੀ ਬੱਸ ਤੇ ਹੁਣ ਜਾਊਗੀ ਸਿੱਧੀ ਬਠਿੰਡੇ। ਤੇ ਸਾਡੀ ਵੀਡੀਓ ਦੇਖਣ ਲਈ ਸਾਡਾ ਕਰ ਲਓ ਚੈਨਲ ਸਬਸਕ੍ਰਾਈਬ। ਧੰਨਵਾਦ।